ਆ ਪਿਛਲੇ ਪੰਦਰਾਂ ਦਿਨਾਂ ਤੋਂ ਲੱਗੇ ਐ, ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਿਫਤਾਰ ਕੀਤਾ। ਇੱਕ ਨਹੀਂ ਆਇਆ ਸੜਕ ਤੇ, ਬਲਕਿ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲਏ ਕਿਤੇ ਸੜਕ ਤੇ ਨਾ ਲੈ ਜਾਣ। ਆਇਆ ਕੋਈ ਸੜਕ ਤੇ? ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣ। ਹੁਣ ਚਿੱਟੇ ਦੇ ਹੱਕ ਚ ਆਉਣ ਉਹ। ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ, ਹੈਂ ਆ ਬੰਬਾਂ ਵਾਲਾ ਵੀ ਬੋਲਿਆ ਸੀ, ਉਹ ਬੋਲਿਆ ਸੀ, ਚੰਨੀ ਬੋਲਿਆ ਸੀ, ਬਿੱਟੂ ਬੋਲਿਆ ਸੀ। ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ। ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ।